ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique ਤੋਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਣੇ ਨਵੇਂ ਚੈਨਲ ਦੀ ਅੱਜ ਦੂਜੀ ਵੀਡੀਓ ਹੈ ਜੀ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਾਂ ਨੇ ਇੱਕ ਵੀਡੀਓ ਕੱਲ੍ਹ ਅਪਲੋਡ ਕੀਤੀ ਸੀ ਕਿ ਆਪਣਾ ਪੁਰਾਣਾ ਚੈਨਲ ਹੈ ਜੋ ਕਿਸੇ ਨੇ ਹੈਕ ਕਰਤਾ, ਤੇ ਆਪਾਂ ਉਹਦੇ ਬਾਰੇ ਵੀ ਸਾਰਾ ਪਤਾ ਕਰ ਰਹੇ ਹਾਂ। ਤੁਹਾਨੂੰ ਜ਼ਰੂਰ ਨਾਲ ਹੁੰਦੇ ਦੱਸੀ ਜਾਵਾਂਗੇ ਅਸੀਂ ਵੀ ਕੌਣ ਸੀ, ਕਿੱਥੋਂ, ਕਿਵੇਂ, ਕੀ ਕੀਤਾ, ਕਿਉਂ ਕੀਤਾ, ਤੇ ਐਦਾਂ ਤਾਂ ਨਹੀਂ ਆਪਾਂ ਛੱਡਦੇ ਹੈਗੇ। ਉਹ ਵੀ ਆਪਾਂ ਨਾਲ ਨਾਲ ਪਤਾ ਕਰ ਰਹੇ ਹਾਂ। ਤੇ ਤੁਸੀਂ ਸਾਡੇ ਚੈਨਲ ਨੂੰ ਜਿੱਦਾਂ ਤੁਸੀਂ ਪਹਿਲਾਂ ਸਾਥ ਦੇ ਰਹੇ ਸੀ, ਇੱਦਾਂ ਹੀ ਸਾਨੂੰ ਹੁਣ ਸਾਥ ਦਿਓਗੇ, ਉਮੀਦ ਹੈ ਮੈਨੂੰ ਮੇਰੇ YouTube ਪਰਿਵਾਰ ਤੋਂ। ਮੇਰੀ YouTube family ਮੇਰੇ ਨਾਲ ਹੈ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੀ YouTube family ਪਹਿਲਾਂ ਵਾਂਗੂ ਆਪਣੇ ਨਾਲ ਜੁੜ ਸਕੇ। ਤੇ ਅੱਜ ਆਪਾਂ ਜੋ ਸੈਕਿੰਡ ਵੀਡੀਓ ਲੈ ਕੇ ਆਏ ਹਾਂ ਜੀ, ਉਹ ਲੈ ਕੇ ਆਏ ਹਾਂ ਸ਼ਿਮਰ ਪਸ਼ਮੀਨੇ ਦੇ। ਸ਼ਿਮਰ ਪਸ਼ਮੀਨੇ ਦੇ ਸੂਟ ਰਹਿਣਗੇ। ਦੇਖ ਸਕਦੇ ਹੋ ਤੁਸੀਂ ਇੱਦਾਂ ਇਹਦੇ ਵਿੱਚ ਸ਼ਾਈਨਿੰਗ ਹੈ ਸਟੱਫ ਦੇ ਵਿੱਚ। ਗ੍ਰੇ ਕਲਰ ਦਾ ਸੂਟ ਹੈ ਜੀ, ਇੱਦਾਂ ਲਾਈਟ ਤੇ ਡਾਰਕ ਗ੍ਰੇ ਕਲਰ ਦਾ ਇਹਦੇ ਪ੍ਰਿੰਟਿੰਗ ਹੋਈ ਹੋਈ ਹੈ। ਬਹੁਤ ਹੀ ਪਿਆਰਾ ਸੂਟ ਹੈ। ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਅਸੀਂ ਆਪਣਾ ਜੋ ਪ੍ਰਾਈਜ਼ ਹੈ ਉਹ ਵਿੱਚ ਦੱਸੇ ਹੋਏ ਹੁੰਦੇ ਨੇ, ਸਾਡੇ ਨੰਬਰ ਵੀ ਵਿੱਚ ਹੀ ਦਿੱਤਾ ਹੋਇਆ ਹੁੰਦਾ ਹੈਗਾ। ਇਹ ਇੱਦਾਂ ਇਹਦੀ ਬਾਟਮ ਹੈ ਜੀ, ਇੱਦਾਂ ਬਾਟਮ ਹੈ। ਇਹ ਆਪਣਾ ਫਸਟ ਸੂਟ ਰਹੂਗਾ ਜੀ। ਤੇ ਉਸ ਤੋਂ ਬਾਅਦ ਆਪਣਾ ਸੈਕਿੰਡ ਸੂਟ ਰਹੂਗਾ ਜੀ ਚੈੱਕ 'ਚ। ਇਹਦੇ ਵਿੱਚ ਤੁਹਾਨੂੰ ਮੇਬੀ ਦਿਖ ਰਹੀ ਹੋਵੇ ਸ਼ਾਈਨਿੰਗ। ਬਹੁਤ ਹੀ ਜ਼ਿਆਦਾ ਸੌਫਟ ਵਾਲਾ ਫੈਬਰਿਕ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਕੰਪਲੇਂਟ ਨਹੀਂ ਹੈਗੀ ਇਹ ਫੈਬਰਿਕ ਦੀ। ਬਹੁਤ ਹੀ ਜ਼ਿਆਦਾ ਸੌਫਟ ਤੇ ਫਾਈਨ, ਬਹੁਤ ਜ਼ਿਆਦਾ ਇਹ ਮੋਟਾ ਜਿਹਾ ਫੈਬਰਿਕ ਵੀ ਨਹੀਂ ਹੈਗਾ। ਬਹੁਤ ਸੋਹਣਾ ਤੇ ਬਹੁਤ ਪਿਆਰਾ ਫੈਬਰਿਕ ਹੈ। ਇਹਦੇ ਵਿੱਚ ਆਪਣੇ ਕੋਲ ਸਿੰਗਲ ਕਲਰ ਹੈ। ਇਹਦੀ ਬਾਟਮ ਰਹੂਗੀ ਜੀ ਚੈੱਕ ਦੇ ਵਿੱਚ। ਤੇ ਜੋ ਆਪਣਾ ਨੈਕਸਟ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ, ਦੇਖੋ ਕਿੰਨਾ ਸੋਹਣਾ ਜਿਹਾ ਸ਼ੇਡ ਹੈ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਇਹਦੀ ਬਾਟਮ ਰਹੂਗੀ। ਇਹ ਆਪਣਾ ਸੂਟ ਹੈ, ਇਹਦੇ ਵਿੱਚ ਕਲਰ ਤੇ ਡਿਜ਼ਾਈਨ 'ਚ ਫਰਕ ਹੈਗੇ ਨੇ, ਇਹਦੇ ਨਾਲ ਦੇ ਕਲਰ ਹੈਗੇ ਨੇ, ਡਿਜ਼ਾਈਨ 'ਚ ਚੇਂਜ ਹੈਗੇ ਆਪਣੇ ਕੋਲ। ਤੇ ਜੋ ਨੈਕਸਟ ਸੂਟ ਹੈ ਜੀ ਆਪਣਾ, ਉਹ ਹੈ ਜੀ ਆਫ ਵਾਈਟ ਕਲਰ ਦਾ, ਕਰੀਮ ਰੰਗ ਦਾ ਸੂਟ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਦੇਖੋ ਕਿੰਨਾ ਸੋਹਣਾ ਹੈ। ਇਹਨਾਂ ਨੂੰ ਆਪਾਂ ਡਿਜ਼ਾਈਨਿੰਗ, ਜੇ ਤੁਸੀਂ ਇਹਨਾਂ ਨੂੰ ਡਿਜ਼ਾਈਨਰ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਬਾਟਮ ਵਗੈਰਾ ਤੇ ਤੁਸੀਂ ਵਰਕ ਕਰਵਾ ਸਕਦੇ ਹੋ ਹਲਕਾ ਫੁਲਕਾ ਜਿਹਾ, ਜਾਂ ਇਹਨਾਂ ਨੂੰ ਲੇਸਿਸ ਵਗੈਰਾ ਨਾਲ ਵੀ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੁੰਦੇ ਨੇ। ਮੈਂ ਆਪਣਾ ਸੂਟ ਵੀ ਪਹਿਲਾਂ ਵਾਲੇ ਚੈਨਲ ਦੇ ਉੱਤੇ ਅਪਲੋਡ ਕੀਤਾ ਸੀਗਾ, ਆਪਣੀ ਵੀਡੀਓ ਅਪਲੋਡ ਕੀਤੀ ਸੀ ਮੈਂ ਪਹਿਲਾਂ ਵਾਲੇ ਚੈਨਲ ਤੇ। ਇਸੇ ਦੇ ਵਿੱਚ ਮੇਰਾ ਬੇਬੀ ਪਿੰਕ ਤੇ ਵਾਈਟ ਦਾ ਸੂਟ ਸੀਗਾ, ਬਹੁਤ ਜ਼ਿਆਦਾ ਸੋਹਣਾ। ਆਪਾਂ ਇਸ ਚੈਨਲ ਤੇ ਵੀ ਪਾਵਾਂਗੇ ਨਾਲ ਜ਼ਰੂਰ ਉਹ ਵੀਡੀਓ, ਬਹੁਤ ਜ਼ਿਆਦਾ ਸੋਹਣਾ, ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ ਉਹ ਸੂਟ, ਤੇ ਉਹ ਵੀ ਸ਼ਿਮਰ ਪਸ਼ਮੀਨੇ ਦੇ ਉੱਤੇ ਹੀ ਸੀਗਾ।
ਤੇ ਆਪਣੇ ਪ੍ਰਾਈਜ਼ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਘੱਟ ਹੁੰਦੇ ਨੇਗੇ ਜੀ, ਤੁਹਾਨੂੰ ਪਤਾ ਹੀ ਹੈ। ਤੁਸੀਂ ਨਵੇਂ ਜੁੜੋਗੇ, ਉਹ ਦੇਖਣਗੇ ਹੁਣ ਨਵੀਆਂ ਵੀਡੀਓ, ਜੋ ਪੁਰਾਣੇ ਮੇਰੀ YouTube family ਹੈ, ਉਹਨਾਂ ਨੂੰ ਸਾਰਾ ਪਤਾ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਆਪਣਾ ਜੋ ਕੋਰੀਅਰ ਸਰਵਿਸ ਹੈ, ਉਹ ਵੀ ਬਹੁਤ ਜ਼ਿਆਦਾ ਫਾਸਟ ਹੈ। ਤੀਜੇ ਦਿਨ, ਚੌਥੇ ਦਿਨ ਸੂਟ ਤੁਹਾਡੇ ਕੋਲ ਪਹੁੰਚ ਜਾਂਦੇ ਜੀ। ਦੇਖੋ ਜੀ, ਜੋ ਆਪਣਾ ਨੰਬਰ ਹੈਗਾ 9855093293 ਤੇ ਦੂਜਾ ਨੰਬਰ ਹੈ ਜੋ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਗਿਆ ਤੇ ਉੱਥੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਪਣਾ ਆਰਡਰ ਹੈ ਜੋ ਬੁੱਕ ਕਰ ਸਕਦੇ ਹੋਗੇ। ਤੇ ਪਹਿਲਾਂ ਪੇਮੈਂਟ ਕਰ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ। ਜੇ ਅਸੀਂ ਕਹਿੰਦੇ ਵੀ ਹਾਂਜੀ ਅਵੇਲੇਬਲ ਹੈ, ਤਾਂ ਤੁਸੀਂ ਪੇਮੈਂਟ ਕਰ ਦਿਆ ਕਰੋ ਜੀ, ਅਸੀਂ ਨਾਲ ਦੀ ਨਾਲ ਤੁਹਾਡਾ ਕੋਰੀਅਰ ਕਰਵਾ ਦਿੰਦੇ ਹੈਗੇ। ਦੇਖੋ ਜੀ, ਨੈਕਸਟ ਕਿੰਨਾ ਪਿਆਰਾ ਸ਼ੇਡ ਹੈਗਾ ਤੇ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦੇ ਵਿੱਚ ਵੀ ਅੰਬੀਆਂ ਵਾਲਾ। ਇਹਦੀ ਬਾਟਮ ਰਹੂਗੀ ਜੀ। ਬਹੁਤ ਸੋਹਣਾ ਸੂਟ ਹੈ। ਤੇ ਨੈਕਸਟ ਆ ਗਿਆ ਜੀ ਵਾਈਟ ਦੇ ਵਿੱਚ। ਦੇਖੋ ਕਿੰਨਾ ਪਿਆਰਾ, ਕਿੰਨਾ ਪਿਆਰਾ ਪ੍ਰਿੰਟ ਹੈ ਵਾਈਟ ਦੇ ਵਿੱਚ। ਬਹੁਤ ਸੋਹਣਾ ਸੂਟ ਹੈ ਜੀ। ਪਸ਼ਮੀਨਾ ਸ਼ਿਮਰ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਹੀ ਜ਼ਿਆਦਾ ਸੌਫਟ। ਤੇ ਪਹਿਲਾਂ ਵੀ ਭੈਣਾਂ ਦੀ ਇਹੀ ਕੁਐਰੀਜ਼ ਹੁੰਦੀ ਸੀ ਵੀ ਤੇ ਆਪਾਂ ਲਾਈਨਿੰਗ ਲਾਈਏ, ਨਾ ਲਾਈਏ। ਦੇਖੋ ਜੀ, ਆਪਣੀ ਆਪਣੀ ਚੁਆਇਸ ਹੈ, ਲਾਉਣ ਦੀ ਕੋਈ ਜ਼ਰੂਰਤ ਨਹੀਂ, ਨਹੀਂ ਲਾਣੀ ਚਾਹੁੰਦੇ। ਬਟ ਜੇ ਤੁਸੀਂ ਓਨਲੀ ਸ਼ਰਟ ਦੇ ਉੱਤੇ ਤਾਂ ਗ੍ਰੇਸ ਬਣ ਜਾਂਦੀ ਹੈ ਜੀ। ਮੈਂ ਵੀ ਆਪਣੀ ਸ਼ਰਟ ਦੇ ਉੱਤੇ ਇਕੱਲੇ ਤੇ ਲਗਵਾਈ ਸੀ, ਬਾਟਮ ਤੇ ਕੋਈ ਨੀਡ ਨਹੀਂ ਸੀਗੀ। ਵੈਸੇ ਨੀਡ ਹੈ ਨਹੀਂ, ਨਹੀਂ ਤੁਸੀਂ ਲਾਈਨਿੰਗ ਵਾਲੇ ਲਾਈਕ ਕਰਦੇ, ਨਾ ਲਾਓ, ਬਟ ਬਾਕੀ ਤੁਹਾਡੀ ਆਪਣੀ ਚੁਆਇਸ ਰਹੂਗੀ ਜੀ। ਸਾਡੀ ਸਟੀਚਿੰਗ ਵੀ ਅਵੇਲੇਬਲ ਹੈ। ਜੇ ਤੁਸੀਂ ਸਟੀਚਿੰਗ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਸਟੀਚਿੰਗ ਕਰਕੇ ਵੀ ਅਸੀਂ ਤੁਹਾਨੂੰ ਸੂਟ ਕੋਰੀਅਰ ਕਰ ਦਾਂਗੇ। ਜੇ ਐਜ਼ it is ਲੈਣਾ ਚਾਹੁੰਦੇ ਹੋ ਤਾਂ ਐਦਾਂ ਵੀ ਤੁਸੀਂ ਸਾਡੇ ਤੋਂ ਸੂਟ ਲੈ ਸਕਦੇ ਹੋ। ਨੈਕਸਟ ਰਹੂਗਾ ਜੀ ਮਸਟਰਡ ਕਲਰ। ਦੇਖੋ ਕਿੰਨਾ ਪਿਆਰਾ ਮਸਟਰਡ ਕਲਰ ਹੈ, ਕਿੰਨਾ ਸੋਹਣਾ ਪ੍ਰਿੰਟ ਹੈ ਤੇ ਇਹਦੀ ਬਾਟਮ ਰਹੂਗੀ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਤੇ ਸਾਰੇ ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ ਜੀ, ਇੱਕ ਤੋਂ ਇੱਕ ਨੇ ਜੀ। ਦੇਖੋ ਬਹੁਤ ਜ਼ਿਆਦਾ ਪਿਆਰਾ ਸ਼ੇਡ ਹੈ ਇਹ ਵੀ, ਫਿਰੋਜ਼ੀ ਜਿਹਾ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਕਲਰ ਹੈਗਾ ਜੀ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲੇ ਪਿੰਕ 'ਚ ਪਿਆ ਜੀ, ਬਹੁਤ ਸੋਹਣਾ ਹੈਗਾ ਇਹ, ਬਹੁਤ ਸੋਹਣਾ ਜਿਹਾ ਪਿੰਕ ਕਲਰ ਹੈਗਾ। ਇਹਦੇ ਵਿੱਚ ਹੀ ਇਹ ਕਲਰ, ਦੋ ਕਲਰ ਅਵੇਲੇਬਲ ਨੇ। ਤੇ ਨੈਕਸਟ ਜੋ ਹੈਗਾ ਮਹਿੰਦੀ ਗ੍ਰੀਨ ਜਿਹਾ, ਜਿੱਦਾਂ ਸੁੱਕੀ ਮਹਿੰਦੀ ਦਾ ਕਲਰ ਜਿਹਾ ਹੁੰਦਾ ਹੈਗਾ, ਉਹ ਵਾਲਾ ਕਲਰ ਜਿਹਾ ਹੈਗਾ ਮਹਿੰਦੀ ਗ੍ਰੀਨ। ਬਹੁਤ ਸੋਹਣਾ ਹੈਗਾ ਇਹ ਵੀ। ਪ੍ਰਿੰਟਿੰਗ ਦੇਖੋ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਸ਼ਾਈਨਿੰਗ ਵਾਲੇ ਸੂਟ ਨੇ, ਹਲਕੀ ਫੁਲਕੀ। ਆਪਾਂ ਕਿਸੇ ਪਾਰਟੀ 'ਤੇ ਜਾ ਰਹੇ ਆਂਗੇ, ਕਿਸੇ ਦੀ ਬਰਥਡੇ ਪਾਰਟੀ ਹੈ, ਗੁਰਦੁਆਰਾ ਸਾਹਿਬ ਜਾਣਾ ਹੈਗਾ ਜਾਂ ਫਿਰ ਆਪਾਂ ਕਿਸੇ ਦੇ ਘਰੇ ਜਾ ਰਹੇ ਹਾਂ, ਤਾਂ ਵੀ ਬਹੁਤ ਸੋਹਣੇ ਸੂਟ ਨੇ ਜੀ ਇਹ, ਕਿਉਂਕਿ ਇਹਨਾਂ ਦੇ ਵਿੱਚ ਸ਼ਾਈਨਿੰਗ ਹੈਗੀ। ਤੇ ਨੈਕਸਟ ਜੋ ਹੈਗਾ ਆਪਣੇ ਕੋਲ ਬਹੁਤ ਹੀ ਜ਼ਿਆਦਾ ਸੋਹਣਾ ਰਾਣੀ ਸ਼ੇਡ ਦਾ ਸੂਟ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ ਵੀ। ਰਾਣੀ ਸ਼ੇਡ ਦਾ ਸੂਟ ਹੈ ਜੀ, ਇਹਦੀ ਪ੍ਰਿੰਟਿੰਗ ਹੈ ਤੇ ਇਹਦਾ ਬਾਟਮ ਹੈ। ਤੇ ਇਹਦੇ ਵਿੱਚ ਨੈਕਸਟ ਜੋ ਹੈਗਾ ਬਲੂ 'ਚ, ਇਸੇ ਪ੍ਰਿੰਟ 'ਚ ਨੈਕਸਟ ਜੋ ਹੈਗਾ ਬਲੂ 'ਚ ਹੈ। ਬਹੁਤ ਸੋਹਣਾ ਜਿਹਾ ਸ਼ੇਡ ਹੈ ਜੀ ਇਹ ਵੀ ਬਲੂ 'ਚ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੈਗਾ ਇਹ ਵੀ। ਤੇ ਨੈਕਸਟ ਜੋ ਆਪਣੇ ਕੋਲੇ ਹੈਗਾ ਬੋਟਲ ਗ੍ਰੀਨ 'ਚ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈਗਾ ਇਹ ਵੀ। ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਹਲਕਾ ਚੇਂਜ ਆ ਰਿਹਾ ਹੈਗਾ ਇਹ ਕਲਰ, ਬਟ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ ਇਹ, ਬਹੁਤ ਪਿਆਰਾ ਸ਼ੇਡ ਹੈਗਾ ਇਹ ਵੀ। ਇਹਦਾ ਗ੍ਰੀਨ ਬਾਟਮ ਹੈ, ਇਹਦੇ ਵਿੱਚ ਚੇਂਜ ਆ ਰਿਹਾ ਹੈਗਾ ਕਲਰ ਇਹ। ਤੇ ਨੈਕਸਟ ਫਿਰ ਆਪਣੇ ਕੋਲੇ ਮਜੈਂਟਾ ਦਾ ਹੈ। ਤੇ ਦੇਖੋ, ਇਹ ਪ੍ਰਿੰਟ ਹੈ ਮਜੈਂਟਾ 'ਚ ਤੇ ਇਹਦੀ ਬਾਟਮ ਰਹੂਗੀ ਜੀ। ਬਹੁਤ ਸੋਹਣੇ ਸੂਟ ਨੇ ਜੀ। ਤੇ ਅੱਜ ਵਾਲੇ ਜਿਹੜੇ ਸੂਟ ਨੇਗੇ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 800 ਰੁਪਏ, only 800, ਤੇ ਸ਼ਿਪਿੰਗ ਐਕਸਟਰਾ ਰਹੂਗੀ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਤੁਸੀਂ ਕਿੱਥੇ ਮੰਗਵਾਉਣਾ ਉਹ ਤੁਸੀਂ ਪੁੱਛ ਲਿਆ ਕਰੋ। ਪੰਜਾਬ ਹਰਿਆਣੇ ਦੇ ਵਿੱਚ ਜਿਵੇਂ 80 ਰੁਪਏ ਅਸੀਂ ਸ਼ਿਪਿੰਗ ਦੇ ਲੈਂਦੇ ਆਂਗੇ, ਤੇ ਅਦਰ ਸਟੇਟ 'ਚ ਕਿਸੇ 'ਚ ਮੰਗਵਾਉਣਾ ਤਾਂ ਤੁਸੀਂ ਉਹ ਐਕਸਟਰਾ ਨੇਗੇ, ਉਹ ਤੁਹਾਨੂੰ ਦੱਸ ਦਾਂਗੇ ਅਸੀਂ ਕਿੰਨੀ ਸ਼ਿਪਿੰਗ ਹੈ। ਤੇ ਦੇਖੋ, ਰਸਟ ਕਲਰ ਹੈ, ਕਿੰਨਾ ਪਿਆਰਾ ਜਿਹਾ ਰਸਟ ਕਲਰ ਹੈ ਜੀ ਇਹ, ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਬਲੂ ਦੇ ਵਿੱਚ ਇੱਕ ਹੋਰ ਆ ਗਿਆ ਜੀ ਆਪਣੇ ਕੋਲ ਸੈਕਿੰਡ, ਬਲੂ ਦੇ ਵਿੱਚ ਬਹੁਤ ਸੋਹਣਾ ਇਹ ਵੀ। ਸਾਰੇ ਸੂਟ ਹੀ ਬਹੁਤ ਜ਼ਿਆਦਾ ਸੋਹਣੇ ਨੇ, ਇਹਨਾਂ ਦੇ ਵਿੱਚ ਪ੍ਰਿੰਟ ਹੀ ਬਹੁਤ ਜ਼ਿਆਦਾ ਘੈਂਟ ਆਏ ਨੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ। ਜੇ ਕੋਈ ਮਿਸਟੇਕ ਹੁੰਦੀ ਹੈ ਵੀਡੀਓ 'ਚ, ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਆਪਣੀ ਗਲਤੀ ਨੂੰ ਦੁਬਾਰਾ ਤੋਂ ਸੁਧਾਰ ਸਕਦੇ ਹਾਂ ਜੀ। ਤੁਸੀਂ ਮੇਰੇ ਨਾਲ ਨਵੇਂ ਵੀ ਜੁੜ ਰਹੇ ਹੋਗੇ, ਜੋ ਮੇਰੀ ਨਵੀਂ ਫੈਮਿਲੀ ਹੈ, ਜੋ ਪੁਰਾਣੀ ਹੈ ਉਹ ਵੀ ਮੇਰੇ ਨਾਲ ਮੇਰਾ ਸਪੋਰਟ ਪਹਿਲਾਂ ਦੀ ਤਰ੍ਹਾਂ ਕਰਨਗੇ। ਤੇ ਜੋ ਆਪਣਾ ਨੰਬਰ ਹੈ, ਮੈਂ ਦੁਬਾਰਾ ਤੋਂ ਫਿਰ ਬੋਲ ਰਹੀ ਹਾਂ, 9855093293 ਆਪਣਾ ਨੰਬਰ ਹੈ। ਤੇ 800 ਰੁਪਏ ਦੇ ਇਹ ਸੂਟ ਨੇ ਜੀ ਸਾਰੇ ਅੱਜ ਦੀ ਵੀਡੀਓ ਦੇ, ਸ਼ਿਪਿੰਗ ਐਕਸਟਰਾ ਰਹੂਗੀ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you ਜੀ।